Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਅੱਜ ਆਪਾਂ ਕਹਿ ਦਈਏ ਘੱਗਾ ਵਿਖੇ ਅੱਜ ਬਹੁਤ ਹੀ ਧੂਮ-ਧਾਮ ਨਾਲ, ਬੜੇ ਹੀ ਜੋਸ਼ ਨਾਲ ਅੱਜ ਆਪਾਂ ਕਹਿ ਦਈਏ ਗਣੇਸ਼ ਦੀ ਜਾਂ ਜੋ ਪਾਵਨ ਉਤਸਵ ਇੱਥੇ ਮਨਾਇਆ ਜਾ ਰਿਹਾ, ਜੋ ਜਾਗਰਣ ਬੜੀ ਸ਼ਰਧਾ, ਪ੍ਰੇਮ, ਭਗਤੀ ਨਾਲ ਇੱਥੇ ਕੀਤਾ ਜਾ ਰਿਹਾ। ਸੋ ਆਪਣੇ ਵਿੱਚ ਜੋ ਡਾਕਟਰ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਾਰੇ ਸੰਗਤਾਂ ਨੂੰ ਜੈ ਸ਼੍ਰੀ ਗਣੇਸ਼, ਜੈ ਸ਼੍ਰੀ ਗਣੇਸ਼।
ਤੁਹਾਨੂੰ ਬਹੁਤ ਜ਼ਿਆਦਾ ਮੁਬਾਰਕਾਂ ਜੋ ਅੱਜ ਇੱਥੇ ਗਣੇਸ਼ ਜੀ ਦਾ ਜੋ ਆਪਾਂ ਕਹਿ ਦਈਏ ਸਮਾਗਮ ਰੱਖਿਆ ਗਿਆ।
ਸਾਰੇ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪੰਦਰਵਾਂ ਜਿਹੜਾ ਗਣੇਸ਼ ਉਤਸਵ ਅਸੀਂ ਮਨਾ ਰਹੇ ਹਾਂ ਇਸ ਸਾਲ, ਅਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਜਾਗਰਣ ਕਰਵਾਇਆ ਜਾ ਰਿਹਾ ਹੈ। ਬਹੁਤ ਹੀ ਸੰਗਤ ਜੁੜੀ ਹੈ। ਪਹਿਲਾਂ ਅਸੀਂ ਸੱਤ ਦਿਨ ਦਾ ਰੱਖਦੇ ਸੀ, ਇਸ ਵਾਰ ਅਸੀਂ ਨੌ ਦਿਨ ਦੀ ਦਿਨ ਦਾ ਗਣੇਸ਼ ਜੀ ਵਿਰਾਜਮਾਨ ਕਰੇ ਹੈ। ਕੱਲ੍ਹ ਨੂੰ ਵਿਸਰਜਨ ਹੈ ਅਤੇ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਪੂਰੇ ਨਗਰ ਦੇ ਵਿੱਚ।
ਪੂਰੇ ਨਗਰ ਦਾ ਵੀ ਪੂਰਾ ਸਹਿਯੋਗ ਮਤਲਬ?
ਬਹੁਤ ਜ਼ਿਆਦਾ ਸਹਿਯੋਗ ਮਿਲਦਾ ਹੈ, ਸਾਨੂੰ ਪਤਾ ਹੀ ਨਹੀਂ ਚੱਲਦਾ ਕਿੱਥੋਂ ਦਾਨ ਆਉਂਦਾ, ਕਿੱਥੋਂ ਕੀ ਹੁੰਦਾ। ਬਹੁਤ ਹੀ ਜ਼ਿਆਦਾ ਸਹਿਯੋਗ ਮਿਲਦਾ ਸਾਨੂੰ ਨਗਰ ਦਾ। ਬਾਕੀ ਸਾਡੇ ਇਸ ਕਮੇਟੀ ਦੇ ਪ੍ਰਧਾਨ ਜੀ ਸ਼੍ਰੀ ਬਿੱਟੂ ਮੈਣੀ ਜੀ, ਸਾਡੇ ਸਰਪ੍ਰਸਤ ਆਪਣਾ ਰਜਿੰਦਰ ਜੀ ਅਤੇ ਸਾਡੇ ਸੈਕਟਰੀ ਸਾਹਿਬ ਸੰਜੀਵ ਕੁਮਾਰ ਜੈਨ ਅਤੇ ਸਮੂਹ ਨਗਰ ਨਿਵਾਸੀ ਸਾਰੇ ਹੀ ਅਸੀਂ ਬਹੁਤ ਧੂਮਧਾਮ ਨਾਲ ਸ਼੍ਰੀ ਗਣੇਸ਼ ਉਤਸਵ ਮਨਾਉਂਦੇ ਹਾਂ ਜੀ।
ਤੇ ਕੱਲ੍ਹ ਨੂੰ ਵਿਸਰਜਨ ਕੀਤਾ ਜਾਏਗਾ?
ਕੱਲ੍ਹ ਨੂੰ ਵਿਸਰਜਨ ਕੀਤਾ ਜਾਊਗਾ ਅਤੇ ਇਸੇ ਹੜ੍ਹ ਦੇ ਮੱਦੇਨਜ਼ਰ ਰੱਖਦੇ ਹੋਏ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵਿਸਰਜਨ 'ਤੇ ਸਿਰਫ ਕਮੇਟੀ ਮੈਂਬਰ ਹੀ ਜਾਣਗੇ। ਜੋ ਵੀ ਦਸ ਗਿਆਰਾਂ ਮੈਂਬਰ ਸਾਡੇ ਹੈਗੇ ਨੇ, ਸਿਰਫ ਮੇਲ ਮੇਲ, ਕੋਈ ਫੀਮੇਲ ਨਹੀਂ, ਕੋਈ ਬੱਚਾ ਨਹੀਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਹੜ੍ਹ ਦੇ ਮੱਦੇਨਜ਼ਰ ਰੱਖਦੇ ਹੋਏ ਆਰਤੀ ਜ਼ਰੂਰ ਕਰਨ ਪੰਡਾਲ 'ਚ ਆ ਕੇ, ਬਟ ਵਿਸਰਜਨ 'ਤੇ ਅਸੀਂ ਕਿਸੇ ਨੂੰ ਨਹੀਂ ਨਾਲ ਲੈ ਕੇ ਜਾ ਸਕਦੇ।
ਸਪੈਸ਼ਲ ਤੌਰ 'ਤੇ ਜਿਵੇਂ ਹੜ੍ਹ ਪੀੜਤਾਂ ਲਈ ਆਪਾਂ ਕਹਿ ਦਈਏ, ਕੀ ਤੁਸੀਂ ਬਣੇ ਆਪਾਂ ਕਹਿੰਦੇ ਪਰਮਾਤਮਾ ਤੋਂ ਕੀ ਮੰਗ ਤੁਸੀਂ ਇਸ ਟਾਈਮ ਕਰਦੇ ਜੋ ਹੜ੍ਹ ਪੀੜਤਾਂ ਲਈ ਜੋ ਪੂਰੇ ਜੂਝ ਰਹੇ ਨੇ ਲੋਕ, ਨੁਕਸਾਨ ਕਾਫੀ ਹੋ ਰਿਹਾ?
ਦੇਖੋ, ਇਹ ਨਹੀਂ ਹੈਗਾ ਕਿ ਹੜ੍ਹ ਇਕੱਲਾ ਅੰਮ੍ਰਿਤਸਰ, ਪਠਾਨਕੋਟ ਜਾਂ ਗੁਰਦਾਸਪੁਰ 'ਚ ਹੈ। ਹੜ੍ਹ ਦਾ ਇਫੈਕਟ ਵੀ ਸਾਡੇ ਪੂਰੇ ਇਲਾਕੇ 'ਚ ਪੈਂਦਾ। ਇਸ ਨਾਲ ਸਾਰੇ ਹੀ ਇਲਾਕੇ ਪ੍ਰਭਾਵਿਤ ਹੁੰਦੇ ਨੇ, ਸਾਰਾ ਬਿਜ਼ਨਸ ਪ੍ਰਭਾਵਿਤ ਹੁੰਦਾ। ਸੋ ਅਸੀਂ ਤਾਂ ਪਰਮਾਤਮਾ ਨੂੰ ਇਹੀ ਅਰਦਾਸ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਇਸ ਦੁੱਖ ਦੀ ਘੜੀ 'ਚੋਂ ਨਿਕਲਣ ਦਾ ਬਲ ਬਖਸ਼ਣ।
ਪੁਨੀਤ ਕੁਮਾਰ ਜੀ।
ਠੀਕ ਹੈ ਜੀ, ਹਰ ਸਾਲ ਹੀ ਮੈਂ ਆਪਾਂ ਕਹਿ ਦਈਏ ਜੋ ਗਣੇਸ਼ ਦਾ ਪ੍ਰੋਗਰਾਮ ਇੱਥੇ ਕੀਤਾ ਜਾਂਦਾ।
ਹਾਂਜੀ ਹਾਂਜੀ ਸਾਰੀ ਸੰਗਤ ਦੇ ਵਿੱਚ ਬਹੁਤ ਖੁਸ਼ੀ ਹੈ। ਅਸੀਂ ਹਰ ਸਾਲ ਪੂਰੇ ਨਗਰ ਸਹਿਯੋਗ ਦੇ ਨਾਲ ਇਹ ਗਣਪਤੀ ਉਤਸਵ ਮਨਾਉਂਦੇ ਹਾਂ। ਇਸ ਵਾਰ ਸਾਡਾ ਪੰਦਰ੍ਹਵਾਂ ਉਤਸਵ ਹੈ ਜੀ। ਅੱਜ ਜਾਗਰਣ ਦੀ ਨਾਈਟ ਹੈ। ਗੁੱਡੂ ਬਾਦਵਾ ਜੀ ਲੁਧਿਆਣੇ ਤੋਂ ਹਾਜ਼ਰੀ ਲਾ ਰਹੇ ਨੇ। ਡੇਲੀ ਕੋਈ ਨਾ ਕੋਈ ਸਿੰਗਰ ਬਾਬਾ ਜੀ ਦਾ ਗੁਣਗਾਨ ਕਰਨ ਲਈ ਇਸ ਵਿੱਚ ਪਹੁੰਚ ਰਿਹਾ। ਸਾਰੀ ਸੰਗਤ ਦੇ ਵਿੱਚ ਬਹੁਤ ਖੁਸ਼ੀ ਹੈ। ਕੱਲ੍ਹ ਨੂੰ ਲੰਗਰ ਲਗਾਇਆ ਜਾਏਗਾ, ਸ਼ਾਮ ਨੂੰ ਵਿਸਰਜਨ ਕੀਤਾ ਜਾਵੇਗਾ। ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਸ ਧਾਰਮਿਕ ਕੰਮਾਂ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿਓ ਅਤੇ ਜੋ ਜਿਹੜੀ ਸਾਡੀ ਹੜ੍ਹ ਦੀ ਸਥਿਤੀ ਹੋ ਰਹੀ ਹੈ, ਧਾਰਮਿਕ ਕੰਮਾਂ ਦੇ ਨਾਲ ਦੇ ਨਾਲ ਸੋਸ਼ਲ ਵਰਕ ਵੀ ਕਰੋ, ਤਾਂ ਸਾਰੀ ਪਬਲਿਕ ਦਾ ਸਹਿਯੋਗ ਨੂੰ ਹੀ ਬੇਨਤੀ ਕਰਦੇ ਹਾਂ ਕਿ ਸਭ ਦਾ ਮਦਦ ਕਰੋ।
ਨਾਮ ਤਾਂ ਪ੍ਰਭੂ ਦਾ ਹੈ, ਰਘੁਨੰਦਨ ਕਹਿੰਦੇ ਨੇ।
ਕੀ ਤੁਸੀਂ ਕਹਿਣਾ ਚਾਹੋਗੇ ਹੁਣ ਪ੍ਰਭੂ ਜੀ ਦਾ ਕਹਿਣਾ ਗੁਣਗਾਨ ਵੀ ਕੀਤਾ ਜਾ ਰਿਹਾ ਸੀ ਪੂਰੇ?
ਪਹਿਲਾਂ ਤਾਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਤੁਹਾਡਾ ਕਿ ਤੁਸੀਂ ਇੱਥੇ ਆਉਣ 'ਤੇ।
ਅਤੇ ਦੂਸਰਾ ਇਹ ਹੈ ਵੀ ਇਹ ਸਾਰਾ ਹੀ ਮਤਲਬ ਪਿੰਡ ਦੇ ਸਹਿਯੋਗ ਨਾਲ ਜੋ ਗਣਪਤੀ ਦਾ ਹਰ ਸਾਲ ਪੰਦਰਵਾਂ ਇਹ ਵਿਸ਼ਾਲ ਜਾਗਰਣ ਜੋ ਹੋ ਰਿਹਾ ਹੈ। ਬਾਕੀ ਸਾਨੂੰ ਸਭ ਤੋਂ ਵੱਡੀ ਇਹ ਇੱਥੇ ਇੱਕ ਸਿੱਖਿਆ ਮਿਲਦੀ ਹੈ ਕਿ ਸਤਾਈ ਤਰੀਕ ਤੋਂ ਅੱਜ ਤੱਕ ਲਗਾਤਾਰ ਕੰਟੀਨਿਊ ਰੋਜ਼ਾਨਾ ਕੋਈ ਨਾ ਕੋਈ ਨਵਾਂ ਸਿੰਗਰ ਆਉਂਦਾ ਅਤੇ ਇੱਕ ਗਣੇਸ਼ ਜੀ ਦੀ ਇਹੋ ਜਿਹੀ ਮਤਲਬ ਉਹ ਹੈ ਕਿਰਪਾ ਹੈ ਸਾਡੇ 'ਤੇ ਕਿ ਜਦੋਂ ਇਸ ਟਾਈਮ ਆਰਤੀ ਦਾ ਸਮਾਂ ਅਤੇ ਕਥਾ ਦਾ ਸਮਾਂ ਹੁੰਦਾ ਹੈ, ਹੈਂ ਜੀ, ਉਸ ਟਾਈਮ ਸਾਨੂੰ ਬਰਸਾਤ ਦਾ ਬਿਲਕੁਲ ਬੰਦ ਹੁੰਦੀ ਹੈ। ਇਹ ਕੋਈ ਇਹਨਾਂ ਦੀ ਅਪਾਰ ਕਿਰਪਾ ਹੈ। ਬਾਕੀ ਦੇਖੋ ਅੱਜ ਵੀ ਇਹਨਾਂ ਦੀ ਬਹੁਤ ਅਪਾਰ ਕਿਰਪਾ ਹੋਊਗੀ ਵੀ ਸਾਡਾ ਇਹ ਜਾਗਰਣ ਸੰਪੂਰਨ ਇਹੀ ਕਰਨ ਆਉਣਗੇ।
ਆਪਾਂ ਕਹਿ ਦਈਏ ਕਿ ਇੱਥੇ ਪੂਰੇ ਜ਼ੋਰ ਸ਼ੋਰ ਦੇ ਨਾਲ, ਵਧੀਆ ਤਰੀਕੇ ਨਾਲ ਇੱਥੇ ਗਣੇਸ਼ ਜੀ ਦਾ ਸਮਾਗਮ ਕੀਤਾ ਜਾ ਰਿਹਾ। ਸੋ ਅਸੀਂ ਵੀ ਅਰਦਾਸ ਕਰਾਂਗੇ ਗਣਪਤੀ ਬੱਪਾ ਜੀ ਤੋਂ ਕਿ ਜੋ ਸਾਡੇ ਸ਼ੁਤਰਾਣੇ ਹਲਕੇ ਦੇ ਵਿੱਚ ਹੜ੍ਹ ਆਉਣ ਦੇ ਚਾਂਸ ਨੇ, ਉਹ ਪਰਮਾਤਮਾ ਕਰੇ ਉਹ ਟਲ ਜਾਣ। ਸੋ ਜਦ ਤੱਕ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਮੈਂ ਸਾਰੀਆਂ ਖਬਰਾਂ ਸਾਂਝੀਆਂ ਕਰ ਸਕਾਂ Patiala Fast News ਦੇ ਨਾਲ।
शरण्यं त्र्यम्बके गौरी नारायणी नमोस्तुते। भोजीदेवरूपस्थं कर्म साक्षिहाविकृता या शातावस्त्रिस्तरो भव। ॐ चन्द्रमा मनसो जातसो सूर्यो जायत श्रोत्राद्वायुष प्राणस्य मुखादग्निर्जायत। माता तेरी सदाई जय।
ਬੋਲ ਗਣਪਤੀ ਮਹਾਰਾਜ ਕੀ।
ਗਣਪਤੀ ਬੱਪਾ ਮੰਗਲ ਮੂਰਤੀ, ਗਣਪਤੀ ਬੱਪਾ ਜਰਾ। ਹੈਲੋ।
ਠੀਕ ਹੋ?
ਕੋਝੀ ਕਮਲੀ ਤੇਰੀ ਆ, ਮੈਂ ਕੋਝੀ ਕਮਲੀ ਤੇਰੀ ਆ, ਮੈਂ ਕਮਲੀ ਰਮਲੀ ਤੇਰੀ ਆ, ਮੈਂ ਕਮਲੀ ਰਮਲੀ ਤੇਰੀ ਆ, ਮੈਂ ਕਮਲੀ ਰਮਲੀ।
ਤੇਰੀਆਂ,
ਮੈਂ ਕਮਲੀ ਰਮਲੀ ਤੇਰੀਆਂ,
ਮਾਈਏ ਮਿੱਟੀ ਦੀ ਢੇਰੀਆਂ,
ਮਾਈਏ ਮਿੱਟੀ ਦੀ ਢੇਰੀਆਂ।
ਤੈਨੂੰ ਥੋੜ ਨਹੀਂ ਕਿਸੇ ਦੀ, ਉਹ ਮੈਨੂੰ ਪਾਰ, ਉਹ ਮੈਨੂੰ ਪਾਰ, ਮੈਨੂੰ ਪਾਰ ਲਗਾ ਦੇ ਮਾਂ, ਮੈਂ ਮਿੰਨਤਾਂ ਤੇਰੀਆਂ ਕਰਦੀ।
ਪਾਰ ਲਗਾ ਦੇ ਮਾਂ, ਮੈਂ ਤਾਂ ਮਿੰਨਤਾਂ ਤੇਰੀਆਂ ਕਰਦੀ।
ਉਹ ਮੇਰੀ ਆਸ ਪੁਗਾ ਦੇ ਮਾਂ, ਮੈਂ ਤਾਂ ਨੌਕਰ ਤੇਰੇ ਦਰ ਦੀ।
ਉਹ ਮੇਰੀ ਆਸ ਪੁਗਾ ਦੇ ਮਾਂ, ਮੈਂ ਤਾਂ ਨੌਕਰ ਤੇਰੇ ਦਰ ਦੀ।
ਆ ਜਾ ਬਈ।
ਮਿੰਨਤਾਂ ਤੇਰੀਆਂ ਕਰਦੀ।
ਮੈਨੂੰ ਪਾਰ ਲਗਾ ਦੇ ਮਾਂ, ਮੈਂ ਤਾਂ ਮਿੰਨਤਾਂ ਤੇਰੀਆਂ ਕਰਦੀ।
ਪਾਰ ਲਗਾ ਦੇ ਮਾਂ, ਮੈਂ ਤਾਂ ਮਿੰਨਤਾਂ ਤੇਰੀਆਂ ਕਰਦੀ।
ਮੇਰੀ ਆਸ ਪੁਗਾ ਦੇ ਮਾਂ, ਮੈਂ ਤਾਂ ਨੌਕਰ ਤੇਰੇ।
ਮੇਰੀ ਆਸ ਪੁਗਾ ਦੇ ਮਾਂ, ਮੈਂ ਤਾਂ ਨੌਕਰ ਤੇਰੇ ਦਰ ਦੀ।
ਮੈਨੂੰ ਪਾਰ ਲਗਾ ਦੇ ਮਾਂ, ਮੈਂ ਤਾਂ ਮਿੰਨਤਾਂ ਤੇਰੀਆਂ ਕਰਦੀ।
ਮੈਨੂੰ ਪਾਰ ਲਗਾ ਦੇ ਮਾਂ, ਮੈਂ ਤਾਂ ਮਿੰਨਤਾਂ ਤੇਰੀਆਂ ਕਰਦੀ।
ਚੱਕ ਦੇ।